ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਆਰਆਰਬੀ ਰੇਲਵੇ ਰਿਕਰੂਟਮੈਂਟ ਬੋਰਡ ਵੱਲੋਂ 6238 ਪੋਸਟਾਂ ਟੈਕਨੀਸ਼ੀਅਨ ਦੀਆਂ ਅਨਾਉਂਸ ਕੀਤੀਆਂ ਗਈਆਂ ਨੇ। ਕੌਣ-ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ, ਉਮਰ ਹੱਦ ਕੀ ਰਹੂਗੀ, ਐਪਲੀਕੇਸ਼ਨ ਫੀਸ ਕਿੰਨੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹੂਗਾ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ ਦੀ। 28/6/2025 ਤੋਂ ਇਹ ਪੋਸਟਾਂ ਭਰਨੀਆਂ ਸ਼ੁਰੂ ਹੋਈਆਂ ਸੀ ਤੇ ਲਾਸਟ ਡੇਟ, ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ 28/7/2025 ਹੈ ਜੀ। ਫੀਸ ਭਰਨ ਦੀ ਲਾਸਟ ਡੇਟ ਹੈ ਉਹ 30/7/2025 ਹੈ। ਕਰੈਕਸ਼ਨ ਡੇਟ, ਅਗਰ ਫਾਰਮ ਫਿਲ ਕਰਦੇ ਸਮੇਂ ਤੁਹਾਡੇ ਤੋਂ ਕੋਈ ਗਲਤੀ ਰਹਿ ਜਾਂਦੀ ਹੈ ਤਾਂ ਤੁਸੀਂ ਉਸ ਨੂੰ 1 ਅਗਸਤ ਤੋਂ ਲੈ ਕੇ 10 ਅਗਸਤ ਦੇ ਵਿੱਚ ਵਿੱਚ ਸਹੀ ਕਰ ਸਕਦੇ ਹੋ। ਅੱਗੇ ਐਪਲੀਕੇਸ਼ਨ ਫੀਸ ਦੇ ਵਿੱਚ ਜਨਰਲ, OBC, economically weak section ਵਾਸਤੇ 500 ਰੁਪਏ ਜਿਹੜੀ ਕਿ ਐਪਲੀਕੇਸ਼ਨ ਫੀਸ ਰੱਖੀ ਹੋਈ ਹੈ। ਐਸਸੀ, ਐਸਟੀ, ਈਬੀਸੀ ਤੇ ਐਕਸ ਸਰਵਿਸਮੈਨ ਵਾਸਤੇ 250 ਰੁਪਏ ਫੀਸ ਰੱਖੀ ਹੋਈ ਹੈ। ਆਲ ਫੀਮੇਲ ਕੈਟਾਗਰੀ, ਚਾਹੇ ਉਹ ਜਨਰਲ ਆ, ਐਸਸੀ ਆ, ਬੀਸੀ ਆ, ਕਿਸੇ ਵੀ ਕੈਟਾਗਰੀ ਨੂੰ ਬਿਲੋਂਗ ਕਰਦੀ ਫੀਮੇਲ ਵਾਸਤੇ 250 ਰੁਪਏ ਫੀਸ ਹੈ ਜੀ। ਮਿਨੋਰਿਟੀ, ਥਰਡ ਜੈਂਡਰ ਵਾਸਤੇ ਵੀ 250 ਰੁਪਏ ਫੀਸ ਆ। ਐਰਰ ਕਰੈਕਸ਼ਨ ਚਾਰਜ, ਅਗਰ ਤੁਹਾਡੇ ਤੋਂ ਫਾਰਮ ਫਿਲ ਕਰਦੇ ਸਮੇਂ ਗਲਤੀ ਰਹਿ ਗਈ ਤਾਂ ਉਸ ਨੂੰ ਸਹੀ ਕਰਨ ਦੇ ਲਈ ਤੁਹਾਨੂੰ ਚਾਰਜ ਪੇ ਕਰਨਾ ਪਏਗਾ, 250 ਰੁਪਏ ਉਹਦੀ ਫੀਸ ਲੱਗੂਗੀ। ਇਸ ਕਰਕੇ ਫਾਰਮ ਨੂੰ ਤੁਸੀਂ ਪਹਿਲਾਂ ਹੀ ਧਿਆਨ ਨਾਲ ਫਿਲ ਕਰਨਾ ਜੀ। ਅੱਗੇ ਪੇਮੈਂਟ ਮੋਡ ਆਨਲਾਈਨ ਹੋਏਗਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੇਮੈਂਟ ਕਰਨੀ ਆ, ਚਾਹੇ ਐਰਰ ਕਰੈਕਸ਼ਨ ਦੀ ਪੇਮੈਂਟ ਕਰਨੀ ਆ, ਚਾਹੇ ਤੁਸੀਂ ਐਪਲੀਕੇਸ਼ਨ ਫੀਸ ਪੇ ਕਰਨੀ ਆ, ਤਾਂ ਤੁਸੀਂ ਆਨਲਾਈਨ ਕਰ ਸਕਦੇ ਹੋ। Net banking, debit card, credit card ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ। ਰਿਫੰਡ ਟਰਮਸ, ਇਹਦੇ ਵਿੱਚ ਇੱਕ ਹੋਰ ਚੀਜ਼ ਆ ਕਿ ਤੁਹਾਡੀ ਜਿਹੜੀ ਫੀਸ ਆ ਉਹ ਕੁਛ ਰੁਪਏ ਤੁਹਾਨੂੰ ਰਿਫੰਡ ਕਰ ਦਿੱਤੇ ਜਾਣਗੇ। ਉਹ ਕਦੋਂ ਹੋਣਗੇ? ਜਦੋਂ ਤੁਹਾਡਾ ਪੇਪਰ ਹੋ ਗਿਆ, ਪੇਪਰ ਤੁਸੀਂ ਅਪੀਅਰ ਹੋ ਗਏ, ਉਦੋਂ ਤੁਹਾਡੇ ਜਿਹੜੇ ਜਨਰਲ ਕੈਟਾਗਰੀ ਆ, OBC category ਆ, ਉਹਨੂੰ 400 ਰੁਪਏ ਫੀਸ ਵਾਪਸ ਕਰ ਦਿੱਤੀ ਜਾਊਗੀ ਤੇ 250 ਰੁਪਏ ਫੀਸ ਅਦਰ ਕੈਂਡੀਡੇਟ ਨੂੰ ਵਾਪਸ ਕਰ ਦਿੱਤੀ ਜਾਊਗੀ। ਤਾਂ ਇਸ ਦੇ ਵਿੱਚ ਤੁਸੀਂ ਜਦੋਂ ਫਾਰਮ ਫਿਲ ਕਰੋਗੇ, ਉਦੋਂ ਤੁਹਾਡਾ ਬੈਂਕ ਦਾ ਜਿਹੜਾ ਡਿਟੇਲ ਆ ਉਹ ਤੁਸੀਂ ਧਿਆਨ ਨਾਲ ਫਿਲ ਕਰਨੀ ਆ। ਅੱਗੇ ਏਜ ਲਿਮਟ ਦੇ ਵਿੱਚ ਟੈਕਨੀਸ਼ੀਅਨ ਗ੍ਰੇਡ 1 ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ 18 ਤੋਂ 33 ਸਾਲ ਉਮਰ ਜਿਹੜੀ ਜਨਰਲ ਕੈਟਾਗਰੀ ਦੀ ਹੋਣੀ ਚਾਹੀਦੀ ਆ। ਟੈਕਨੀਸ਼ੀਅਨ ਗ੍ਰੇਡ 3 ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ 18 ਤੋਂ 30 ਸਾਲ ਉਮਰ ਹੋਣੀ ਚਾਹੀਦੀ ਆ, ਜਿਹੜੀ ਕਿ 1/7/2025 ਤੱਕ ਹੋਣੀ ਚਾਹੀਦੀ ਆ। ਏਜ ਰਿਲੈਕਸੇਸ਼ਨ, ਜਿਵੇਂ ਐਸਸੀ ਐਸਟੀ ਕੈਟਾਗਰੀ ਨੂੰ 5 ਸਾਲ ਦੀ ਛੋਟ ਹੁੰਦੀ ਆ ਤੇ ਬੀਸੀ ਜਾਂ OBC category ਨੂੰ 3 ਸਾਲ ਦੀ ਛੋਟ ਹੁੰਦੀ ਆ। ਉਹ ਗੌਰਮੈਂਟ ਦੇ ਰੂਲ ਆ, ਉਹਨਾਂ ਅਨੁਸਾਰ ਤੁਹਾਨੂੰ ਮਿਲ ਜਾਣੀ ਹੈ ਜੀ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਸੀਬੀਟੀ ਰਿਟਨ ਐਗਜ਼ਾਮ ਹੋਏਗਾ, ਕੰਪਿਊਟਰ ਬੇਸਡ ਜਿਹੜਾ ਟੈਸਟ ਹੋਏਗਾ ਜੀ, ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਉਸ ਤੋਂ ਬਾਅਦ ਫਿਰ ਅੱਗੇ ਮੈਡੀਕਲ ਐਗਜ਼ਾਮ ਹੋਏਗਾ।
ਹੁਣ ਕੁਆਲੀਫਿਕੇਸ਼ਨ ਡਿਟੇਲ ਦੀ ਗੱਲ ਕਰੀਏ ਤਾਂ ਟੈਕਨੀਸ਼ੀਅਨ ਗ੍ਰੇਡ 1 ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ BSc, BTech ਜਾਂ ਡਿਪਲੋਮਾ ਹੋਣਾ ਚਾਹੀਦਾ ਇਹਨਾਂ ਦੋਨਾਂ ਦੇ ਵਿੱਚੋਂ, ਇਹਦੇ ਨਾਲ ਸੰਬੰਧਿਤ ਟ੍ਰੇਡ ਦੇ ਵਿੱਚ। ਟੈਕਨੀਸ਼ੀਅਨ ਗ੍ਰੇਡ 3 ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ 10ਵੀਂ ਪਾਸ ਚਾਹੀਦਾ ਤੇ ਨਾਲ ਹੀ ITI ਦਾ ਕੋਈ ਵੀ ਕੋਰਸ ਤੁਹਾਡਾ ਹੋਣਾ ਚਾਹੀਦਾ, ਡਿਪਲੋਮਾ ITI ਦੇ ਵਿੱਚ, ਇਹਦੇ ਨਾਲ ਸੰਬੰਧਿਤ ਟ੍ਰੇਡ ਦੇ ਵਿੱਚ ਹੋਣਾ ਚਾਹੀਦਾ ਜੀ। ਅੱਗੇ ਪੋਸਟਾਂ ਦੀ ਜਿਹੜੀ ਵੰਡ ਕੀਤੀ ਹੋਈ ਹੈ, ਟੈਕਨੀਸ਼ੀਅਨ ਗ੍ਰੇਡ 1 ਦੀ ਜਿਹੜੀ ਸਿਗਨਲ ਦੀ ਪੋਸਟ ਆ, ਉਹਦੀਆਂ 183 ਪੋਸਟਾਂ ਨੇ ਜੀ ਤੇ ਟੈਕਨੀਸ਼ੀਅਨ ਗ੍ਰੇਡ 3 ਦੀਆਂ 6055 ਪੋਸਟਾਂ ਨੇ। ਇਸ ਤਰ੍ਹਾਂ ਟੋਟਲ ਇਹ 6238 ਪੋਸਟਾਂ ਨੇ। ਤਾਂ ਦੋਸਤੋ, ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਲੈਣਾ ਜੀ। ਤਾਂ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.